ਵੀਰੇ, ਤੁਸੀਂ ਬਾਂਹ ਨੀਚੇ ਕਰੋ ਆਪਣੀ, ਉਹ ਕੈਂਡੀਡੇਟ ਦਾ ਫੇਸ ਦੇਖੋ।
ਆ ਦੇਖਿਓ ਜੀ, ਇੱਧਰ ਦੇਖਿਓ ਜੀ, ਸਾਹਮਣੇ ਦੇਖਿਓ ਜੀ।
ਰਮੇਸ਼ ਕੁਮਾਰ ਆ ਰਿਹਾ ਪਿੱਛੇ
ਆ ਰਹੇ ਰਮੇਸ਼ ਕੁਮਾਰ ਇੱਧਰ ਆਊਗਾ। ਗੁਰਮੀਤ ਜੀ, ਇੱਧਰ ਦੇਖੋ। ਹਾਂ ਹਾਂ ਦੇਖ, ਠੀਕ ਹੈ ਜੀ।
ਪਿੱਛੇ ਤੁਹਾਡੀ ਫੋਟੋ ਹੋ ਗਈ, ਤੁਸੀਂ ਪਿੱਛੇ ਹਟ ਜਾਓ।
ਬਾਈ ਮੋਬਾਈਲ।
ਜਿਹੜੇ ਤੇਰਾਂ ਵਾਰਡ ਨੇ ਹੰਡਿਆਏ ਦੇ, ਅਸੀਂ ਤੇਰਾਂ ਤੇ ਤੇਰਾਂ ਵਾਰਡ ਦੇ ਵਿੱਚ ਪਾਰਟੀ ਦੇ ਚੋਣ ਨਿਸ਼ਾਨ ਤੇ ਇਲੈਕਸ਼ਨ ਲੜ ਰਹੇ ਹਾਂ ਤੇ ਜਿਹੜੀ ਕੈਂਡੀਡੇਟਾਂ ਦੀ ਸਿਲੈਕਸ਼ਨ ਆ, ਮੋਸਟਲੀ ਅਸੀਂ ਜਿਹੜੀ ਲਗਭਗ ਸਰਬਸੰਮਤੀ ਨਾਲ ਹੀ ਕੀਤੀ ਹੈ। ਸਾਰੀ ਜਿਹੜੀ ਹੰਡਿਆਏ ਦੀ ਸਾਡੀ ਕਾਂਗਰਸ ਕਮੇਟੀ ਦੀ ਟੀਮ ਆ ਜਾਂ ਜਿੰਨੇ ਵੀ ਸਾਡੇ ਉੱਥੇ ਆਗੂ ਆ, ਸਾਰਿਆਂ ਨੂੰ ਬਹਾ ਕੇ ਉਹਨਾਂ ਨੂੰ ਸਹਿਮਤ ਕਰਕੇ ਜਿਹੜੀ ਅਸੀਂ ਕੈਂਡੀਡੇਟ ਦੀ ਸਿਲੈਕਸ਼ਨ ਕੀਤੀ ਹੈ ਤੇ ਅੱਜ ਅਸੀਂ ਉਹਨਾਂ ਦੇ ਜਿਹੜੇ ਨਾਮਜ਼ਦਗੀ ਭਰਨ ਵਾਸਤੇ ਇੱਥੇ ਪਹੁੰਚੇ ਹਾਂ। ਤੇ ਜਿਹੜੀ ਇਲੈਕਸ਼ਨ ਹੈ, ਮਤਲਬ ਅਸੀਂ ਬਹੁਤ ਵਧੀਆ ਤਰੀਕੇ ਨਾਲ ਲੜਾਂਗੇ। ਜਿਸ ਤਰ੍ਹਾਂ ਮੈਂ ਆਪਣੀ ਇਲੈਕਸ਼ਨ ਲੜੀ ਆ, ਮੈਂ ਇਸ ਇਲੈਕਸ਼ਨ ਨੂੰ ਮੈਂ ਆਪਣੀ ਚੋਣ ਸਮਝ ਕੇ ਲੜੂੰਗਾ, ਕਿਉਂਕਿ ਸਾਰੇ ਜਿਹੜੇ ਸਾਥੀ ਨੇ ਜਿਨ੍ਹਾਂ ਨੂੰ ਅਸੀਂ ਇੱਥੇ ਮੈਦਾਨ ਵਿੱਚ ਉਤਾਰੇ, ਇਹਨਾਂ ਵਿੱਚੋਂ ਇਹਨਾਂ ਦੀ ਜਿਹੜੀ ਮੇਰੀ ਇਲੈਕਸ਼ਨ ਦੇ ਵਿੱਚ ਇਹਨਾਂ ਦਾ ਜਿਹੜਾ ਮੈਨੂੰ ਜਿਤਾਉਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਅਸੀਂ ਹੰਡਿਆਏ ਦੇ ਵਿੱਚੋਂ, ਹਾਲਾਂਕਿ ਇਹ ਤੋਂ ਪਹਿਲਾਂ ਕਿਤੇ ਕਾਂਗਰਸ ਨੇ ਲੀਡ ਨਹੀਂ ਸੀ ਕੀਤੀ, ਇਸ ਟਾਈਮ ਇੱਕ ਜਿਮਨੀ ਚੋਣ ਦੇ ਵਿੱਚ ਵੀ ਅਸੀਂ ਕਾਫੀ ਜ਼ਿਆਦਾ ਸੱਤ ਅੱਠ ਸੌ ਵੋਟ ਉੱਥੋਂ ਅਸੀਂ ਲੀਡ ਕੀਤਾ ਤੇ ਮੈਨੂੰ ਉਮੀਦ ਆ ਵੀ ਲੋਕ ਆ ਜਿਹੜੇ ਹੁਣ ਵੀ ਫਤਵਾ ਜਿਹੜੇ ਕਾਂਗਰਸ ਪਾਰਟੀ ਜਿਹੜੇ ਕੈਂਡੀਡੇਟ ਆ ਉਹਨਾਂ ਦੇ ਹੱਕ 'ਚ ਦੇਣਗੇ। ਅਸੀਂ ਇਮਾਨਦਾਰੀ ਨਾਲ ਚੋਣ ਲੜਾਂਗੇ, ਚੰਗੇ ਤਰੀਕੇ ਨਾਲ ਚੋਣ ਲੜਾਂਗੇ। ਪੂਰੀ ਜ਼ਿਲ੍ਹਾ ਕਾਂਗਰਸ ਕਮੇਟੀ, ਪ੍ਰਦੇਸ਼ ਕਾਂਗਰਸ ਕਮੇਟੀ ਇਹਨਾਂ ਕੈਂਡੀਡੇਟਾਂ ਦੇ ਨਾਲ ਹੈ। ਜਿੱਥੇ ਵੀ ਇਹਨੂੰ ਕਿਸੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਸਪੋਰਟ ਦੀ ਲੋੜ ਹੋਊਗੀ, ਐਮ ਐਲ ਏ ਵਜੋਂ ਮੇਰੀ ਲੋੜ ਹੋਊਗੀ, ਸਾਡੇ ਸਟੇਟ ਪੱਧਰੀ ਕਿਸੇ ਵੀ ਆਗੂ ਦੀ ਲੋੜ ਮਹਿਸੂਸ ਕਰਨਗੇ, ਉਹ ਇੱਥੇ ਆ ਕੇ ਇਹਨਾਂ ਦੀ ਕੰਪੇਨ ਕਰਨਗੇ। ਮੈਂ ਆਪਣੇ ਕੈਂਡੀਡੇਟਾਂ ਤੇ ਕੋਈ ਆਂਚ ਨਹੀਂ ਆਉਣ ਦਊਂਗਾ। ਸਰਪੰਚ ਇਲੈਕਸ਼ਨ 'ਚ ਵੀ ਜਿੰਨਾ ਸਰਪੰਚਾਂ ਨੇ ਮੇਰੇ ਤੱਕ ਪਹੁੰਚ ਕੀਤੀ, ਮੈਂ ਉੱਥੋਂ ਨਾਲ ਖੜ੍ਹਿਆ ਔਰ ਉਹਨਾਂ ਦੇ ਰਿਜ਼ਲਟ ਉਹਨਾਂ ਦੇ ਉਹਨਾਂ ਨਾਲ ਮੈਂ ਧੱਕਾ ਨਹੀਂ ਹੋਣ ਦਿੱਤਾ। ਹੁਣ ਵੀ ਮੈਂ ਆਪਣੀ ਜਿੰਦ ਜਾਨ ਲਾ ਦੂੰਗਾ। ਸਾਡੀ ਜਿਹੜੀ ਪੂਰੀ ਟੀਮ ਹੈ, ਜੇ ਕੋਈ ਧੱਕਾ ਕਰੂ ਤਾਂ ਅਸੀਂ ਉੱਥੋਂ ਜਿਹੜਾ ਉਹ ਉਹਨੂੰ ਇੱਕਦਮ ਬਰਦਾਸ਼ਤ ਨਹੀਂ ਕਰਾਂਗੇ, ਇੱਟ ਨੈਟ ਖੜਕਾ ਦਾਂਗੇ। ਮੈਂ ਆਪਣੇ ਕੈਂਡੀਡੇਟ ਨਾਲ ਕੋਈ ਕੋਈ ਬੇਇਨਸਾਫੀ ਨਹੀਂ ਹੋਣ ਦਊਂਗਾ, ਚਾਹੇ ਸਰਕਾਰ ਜਿੰਨਾ ਮਰਜ਼ੀ ਜ਼ੋਰ ਲਾ ਲਵੇ।
ਕੈਂਡੀਡੇਟਾਂ ਨੂੰ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਕਾਗਜ਼ ਦਾਖਲ ਕਰਕੇ ਆਏ, ਸਾਰਿਆਂ ਨੂੰ ਵਧਾਈ ਦਿੰਦਾ।
ਤੇ ਜਿਵੇਂ ਪਹਿਲਾਂ ਵੀ ਦੱਸ ਕੇ ਹਟਿਆ, ਅਸੀਂ ਹੰਡਿਆਏ ਦਾ ਇਲੈਕਸ਼ਨ ਵੀ ਡਿਵੈਲਪਮੈਂਟ ਦੇ ਮੁੱਦੇ ਤੇ ਲੜਨ ਜਾ ਰਹੇ ਹਾਂ, ਤਾਂ ਸਾਰੇ ਹੀ ਕੈਂਡੀਡੇਟ ਬੜੇ ਮਜ਼ਬੂਤ ਗਰਾਊਂਡ ਤੇ ਜਿਹੜੇ ਲੋਕਾਂ ਦੀ ਸੇਵਾ ਰਹਿ ਕੇ ਗਰਾਊਂਡ ਤੇ ਕਰਦੇ ਨੇ, ਲੋਕਾਂ ਦੇ ਵਿੱਚ ਰਹਿੰਦੇ ਨੇ, ਚੌਵੀ ਘੰਟੇ ਹਾਜ਼ਰ ਰਹਿੰਦੇ ਨੇ। ਜੋ ਇੱਕ ਆਮ ਤੌਰ ਤੇ ਕੌਂਸਲਰ ਤੋਂ ਲੋਕ ਉਮੀਦ ਕਰਦੇ ਆ, ਉਹਨਾਂ ਦੇ ਵਿੱਚ ਰਹਿਣ ਵਾਲਾ ਕੌਂਸਲਰ ਹੋਵੇ, ਚੌਵੀ ਘੰਟੇ ਉਹਨਾਂ ਦੀ ਸੇਵਾ 'ਚ ਹਾਜ਼ਰ ਰਹਿਣ ਵਾਲਾ ਹੋਵੇ, ਉਹੇ ਜਿਹੇ ਸਾਡੇ ਉਮੀਦਵਾਰ ਨੇ। ਬੜੇ ਸਿਆਣੇ, ਪੜ੍ਹੇ ਲਿਖੇ, ਹੰਡਿਆਏ ਦੇ ਮਤਲਬ ਜਿਹੜੇ ਲੋਕਾਂ ਦੇ ਵਿੱਚ ਵਿਚਰਨ ਵਾਲੇ ਬੜੇ ਮਜ਼ਬੂਤ ਕੈਂਡੀਡੇਟ ਨੇ, ਜਿਹੜੇ ਆਉਣ ਵਾਲੀ ਇੱਕੀ ਤਰੀਕ ਨੂੰ ਬੜੀ ਵੱਡੀ ਲੀਡ ਨਾਲ ਜਿੱਤ ਕੇ ਤੇ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਾਉਣਗੇ ਹੰਡਿਆਏ ਦੇ ਵਿੱਚ।
ਇੱਕ ਬੀਜੇਪੀ ਦਾ ਜਿਹੜਾ
ਦੇਖੋ, ਤਿੰਨ ਵਾਰ ਦੇ ਉਹ ਜ਼ਿਲ੍ਹਾ ਪ੍ਰਧਾਨ ਨੇ, ਦੋ ਵਾਰ ਦੇ ਕੌਂਸਲਰ ਨੇ। ਜਦੋਂ ਕੋਈ ਲੋਕਾਂ ਦਾ ਨੁਮਾਇੰਦਾ, ਲੋਕਾਂ ਦੇ ਵਿੱਚ ਰਹਿਣ ਵਾਲਾ ਕੋਈ ਚੰਗਾ ਲੀਡਰ ਕਿਸੇ ਪਾਰਟੀ ਨੂੰ ਜੁਆਇਨ ਕਰਦਾ ਤਾਂ ਉਹਦਾ ਓਬਵੀਅਸ ਗੱਲ ਆ ਵੀ ਬਲ ਮਿਲਦਾ। ਸਾਨੂੰ ਵੀ ਹੰਡਿਆਏ ਦੇ ਵਿੱਚ ਵੀ ਤੇ ਪੂਰੇ ਬਰਨਾਲੇ ਦੇ ਵਿੱਚ ਉਹਨਾਂ ਦਾ ਬੜਾ ਫਾਇਦਾ ਮਿਲਣਾ। ਤੇ ਸਾਹਮਣੇ ਹੋਈਆਂ ਨੇ ਤੇ ਉਦੋਂ ਵੀ ਕੋਈ ਧੱਕਾ ਦੇਖਣ ਨੂੰ ਨਹੀਂ ਮਿਲਿਆ। ਇਹ ਇੱਕ ਕਹਿਣ ਨੂੰ ਗੱਲ ਬੜੀ ਵਧੀਆ ਲੱਗਦੀ ਹੈ। ਧੱਕਾ ਤੁਸੀਂ ਅੱਜ ਸਵੇਰ ਤੋਂ ਇੱਥੇ ਕਵਰ ਕਰ ਰਹੇ ਹੋ, ਕਿਸੇ ਨੂੰ ਕੋਈ ਕਾਗਜ਼ ਭਰਨ ਦੇ ਵਿੱਚ ਧੱਕਾ ਨਹੀਂ ਨਜ਼ਰ ਆਇਆ। ਜੇ ਧੱਕਾ ਹੋਣਾ ਹੁੰਦਾ, ਜਿਵੇਂ ਪਹਿਲੀਆਂ ਸਰਕਾਰਾਂ 'ਚ ਹੁੰਦਾ ਵੀ ਇੱਥੇ ਹੀ ਕਾਗਜ਼ ਪੱਟਦੇ, ਤੁਸੀਂ ਆਪ ਹੀ ਕਵਰ ਕਰਦੇ, ਵੀਡੀਓ ਹੁਣ ਨੂੰ ਚੱਲੀਆਂ ਹੁੰਦੀਆਂ। ਸੋ ਇਹ ਆਮ ਆਦਮੀ ਪਾਰਟੀ ਦੀ ਰੀਤ ਨਹੀਂ ਹੈ ਕੋਈ ਧੱਕਾ ਕਰਨਾ। ਬੜਾ ਫੇਅਰ ਤੇ ਠੀਕ ਇਲੈਕਸ਼ਨ ਹੋਊਗਾ। ਤੁਸੀਂ ਪਹਿਲਾਂ ਪੰਚਾਇਤੀ ਇਲੈਕਸ਼ਨ ਵੀ ਦੇਖਿਆ ਤੇ ਹੁਣ ਇਹ ਇਲੈਕਸ਼ਨ ਵੀ, ਕਿਸੇ ਨਾਲ ਕੋਈ ਧੱਕਾ ਨਹੀਂ, ਕੋਈ ਕਿਸੇ ਨਾਲ ਜ਼ਬਰਦਸਤ ਨਹੀਂ, ਸਾਫ਼ ਸੁਥਰਾ ਇਲੈਕਸ਼ਨ ਹੋਊਗਾ। ਨਤੀਜੇ ਬੜੇ ਵਧੀਆ ਆਉਣਗੇ ਜੀ, ਬੜੇ ਪੋਜ਼ੀਟਿਵ ਹੈ, ਚੰਗੇ ਕੈਂਡੀਡੇਟ ਨੇ। ਲੋਕ ਸਰਕਾਰ ਦੇ ਨਾਲ ਚੱਲਣਗੇ, ਸਰਕਾਰ ਦੇ ਐਮ ਸੀ ਜਿਤਾ ਕੇ ਤਾਂ ਕਿ ਸਰਕਾਰ ਦਾ ਪ੍ਰਧਾਨ ਬਣਾਉਣਗੇ। ਬੜੇ ਵਧੀਆ, ਬੜੀ ਚੰਗੀ ਉਮੀਦ ਆ, ਬੜੀ ਵੱਡੀ ਲੀਡ ਨਾਲ ਅਸੀਂ ਹੰਡਿਆਏ ਦੇ ਵਿੱਚ ਆਪਣੀ ਕਮੇਟੀ ਬਣਾਵਾਂਗੇ।
ਗਿਆਰਾਂ ਉਮੀਦਵਾਰ ਪੇਪਰ ਭਰ ਚੁੱਕੇ ਨੇ ਜੀ, ਦੋ ਰਹਿ ਗਏ ਸਾਡੇ, ਉਹ ਵੀ ਭਰ ਰਹੇ ਨੇ ਔਰ ਬੜਾ ਉਤਸ਼ਾਹ ਹੈ। ਭਾਰਤੀ ਜਨਤਾ ਪਾਰਟੀ ਦੇ ਸਾਰੇ ਉਮੀਦਵਾਰ ਇਸ ਵਕਤ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਖੜੇ ਨੇ ਔਰ ਅਸੀਂ ਵੱਡੇ ਮਾਰਜਨ ਨਾਲ ਸਾਡੇ ਸਾਰੇ ਉਮੀਦਵਾਰ ਨਗਰ ਪੰਚਾਇਤ ਹੰਡਿਆਇਆ ਤੋਂ ਜਿੱਤਣਗੇ ਚੋਣਾਂ। ਤਾਂ ਜੋ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਜਿਹੇ ਜਿਹੇ ਹਾਲਾਤ ਇਹ ਸਰਕਾਰ ਨੇ ਬਣਾਏ ਨੇ ਸਾਡੇ ਪੰਜਾਬ ਦੇ, ਚਾਹੇ ਗੈਂਗਸਟਰਵਾਦ ਦੀ ਗੱਲ ਕਰ ਲਈਏ, ਚਾਹੇ ਨਸ਼ਾਵਾਦ ਦੀ ਗੱਲ ਕਰ ਲਈਏ, ਕੋਈ ਵੀ ਸਾਡੀ ਕੋਈ ਮਾਂ ਭੈਣ, ਕੋਈ ਬੀਬੀ ਭੈਣ ਇੱਥੇ ਸੁਰੱਖਿਅਤ ਨਹੀਂ ਆਪਦੇ ਆਪ ਨੂੰ ਮਹਿਸੂਸ ਕਰਦੀ। ਕਦੇ ਕਿਸੇ ਨੇ ਬਾਜ਼ਾਰ ਜਾਣਾ, ਕਦੇ ਖਬਰ ਆਉਂਦੀ ਹੈ ਕਿਸੇ ਦੀ ਚੈਨੀ ਲਾਹ ਲਈ, ਕਿਸੇ ਦੀ ਬਾਲੀ ਲਾਹ ਲਈ, ਕਿਸੇ ਦਾ ਪਰਸ ਖੋਹ ਲਿਆ। ਬੜੇ ਹਾਲਾਤ ਸਮਾਜ 'ਚ ਮਾੜੇ ਹੋਏ ਪਏ ਨੇ। ਇਹ ਗੱਲ ਸਾਡੇ ਨਾਲ ਵਧੀਕੀ ਹੋਊਗੀ, ਅਸੀਂ ਮੂੰਹ ਤੋੜ ਉਹਦਾ ਜਵਾਬ ਦੇਵਾਂਗੇ। ਔਰ ਬਿਲਕੁਲ ਤੁਸੀਂ ਦੇਖੋ ਸਾਡੇ ਸਾਰੇ ਕੈਂਡੀਡੇਟ ਬਹੁਤ ਸਟਰੋਂਗ ਨੇ ਔਰ ਪਾਰਟੀ ਦੇ ਜੁਝਾਰੂ ਵਰਕਰ ਨੇ ਔਰ ਸਾਨੂੰ ਇਸ ਗੱਲ ਦਾ ਕੋਈ ਵੀ ਮਤਲਬ ਨਹੀਂ ਹੈ ਕੋਈ ਵੀ ਸਾਡੇ ਅੱਗੇ ਹੋਵੇ, ਅਸੀਂ ਇਮਾਨਦਾਰੀ ਦੇ ਰਾਹ ਤੇ ਚੱਲਣਾ ਔਰ ਸਹੀ ਜੋ ਗੱਲ ਕਰਨੀ ਹੈ ਉਹ ਸਾਡੇ ਵੋਟਰਾਂ ਮੂਹਰੇ ਰੱਖ ਕੇ ਚੋਣਾਂ ਲੜਨੀਆਂ ਨੇ। ਇਸ ਕਰਕੇ ਸਾਨੂੰ ਕਿਸੇ ਦਾ ਕੋਈ ਡਰ ਜਾਂ ਘਬਰਾਹਟ ਨਹੀਂ। ਅਸੀਂ
ਇਹ ਪਾਰਟੀ ਦਾ ਇੱਕ ਸਾਬਕਾ ਜ਼ਿਲ੍ਹਾ ਪ੍ਰਧਾਨ ਪਾਰਟੀ ਛੱਡ ਕੇ ਦੂਸਰੀ ਵਿਰੋਧੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ, ਔਰ ਜਦੋਂ ਕਿ ਉਸ ਦਾ ਜੱਦੀ ਪਿੰਡ ਵੀ ਹੈ, ਤੁਹਾਨੂੰ ਲੱਗਦਾ ਕੋਈ ਫਰਕ ਪਊਗਾ?
ਦੋ ਵਾਰ ਕਾਉਂਸਲਰ ਵੀ ਰਹਿ ਚੁੱਕੇ।
ਦੇਖੋ ਜੀ, ਭਾਰਤੀ ਜਨਤਾ ਪਾਰਟੀ ਬਹੁਤ ਵੱਡਾ ਵਰਕਰਾਂ ਦਾ ਸਮੁੰਦਰ ਹੈ। ਦਸ ਕਰੋੜ ਤੋਂ ਜ਼ਿਆਦਾ ਭਾਰਤੀ ਜਨਤਾ ਪਾਰਟੀ ਦੇ ਵਰਕਰ ਨੇ, ਦੇਸ਼ ਔਰ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ। ਬੜੇ ਲੋਕ ਪਾਰਟੀ 'ਚ ਆਉਂਦੇ ਨੇ, ਬੜੇ ਜਾਂਦੇ ਵੀ ਨੇ। ਦੇਖੋ, ਮੈਂ ਸਮਝਦਾ ਇਹਨਾਂ ਗੱਲਾਂ ਨਾਲ ਸਾਨੂੰ ਕੋਈ ਫਰਕ ਪੈਣ ਵਾਲਾ ਨਹੀਂ।
ਹੰਡਿਆਇਆ ਦੇ ਜਿਹੜੇ ਇਲੈਕਸ਼ਨ ਨੇ ਉਹ ਇੱਕੀ ਤਰੀਕ ਨੂੰ ਹੋਣ ਜਾ ਰਹੇ ਨੇ, ਜਿਹਦੇ ਵਾਸਤੇ ਆਮ ਆਦਮੀ ਪਾਰਟੀ ਨੇ ਤੇਰਾਂ ਦੇ ਤੇਰਾਂ ਵਾਰਡਾਂ ਦੇ ਵਿੱਚ ਮਜ਼ਬੂਤ ਕੈਂਡੀਡੇਟ ਖੜ੍ਹੇ ਕੀਤੇ ਨੇ, ਜਿਹੜੇ ਜਿੱਤ ਹਾਸਲ ਕਰਕੇ ਨਗਰ ਪੰਚਾਇਤ ਹੰਡਿਆਇਆ ਵਿੱਚ ਆਮ ਆਦਮੀ ਦੀ ਜਿਹੜੀ ਉਹ ਪੰਚਾਇਤ ਬਣਾਉਣਗੇ ਉੱਥੇ।
ਤੁਸੀਂ ਖੁਦ ਦੋ ਵਾਰ ਕਿਸੇ ਪਹਿਲਾਂ ਬੀਜੇਪੀ ਦੇ ਪਾਰਟੀ ਦੇ ਪ੍ਰਧਾਨ ਵੀ ਰਹੇ ਹੋ, ਜ਼ਿਲ੍ਹਾ ਪ੍ਰਧਾਨ ਰਹੇ ਹੋ, ਵੱਡੀ ਗੱਲਬਾਤ ਸੀਗੀ, ਅਚਾਨਕ ਪਾਰਟੀ ਕਿਉਂ ਛੱਡੀ ਜਾਂ ਕਿਸੇ ਨੇ ਤੁਹਾਡੇ ਨਾਲ ਕੋਈ ਕੀ ਇਦਾਂ ਦਾ ਕੀਤਾ, ਉਹ ਵੀ ਪਲੀਜ਼ ਪ੍ਰਸ਼ਨ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਇਕੱਲਾ ਦੋ ਵਾਰ ਦਾ ਬੀਜੇਪੀ ਦਾ ਕੌਂਸਲਰ ਨਹੀਂ, ਮੈਂ ਤਿੰਨ ਵਾਰ ਦਾ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਵੀ ਸੀ ਤੇ ਤਿੰਨ ਵਾਰ ਦਾ ਸਟੇਟ ਦਾ ਬੀਜੇਪੀ ਦਾ ਮੈਂਬਰ ਵੀ ਸੀ। ਪਰ ਜਦੋਂ ਦੇ ਮੌਕਾ ਪ੍ਰਸਤ ਕੇਵਲ ਸਿੰਘ ਢਿੱਲੋਂ ਵਰਗੇ ਕਾਂਗਰਸੀ ਆਗੂ ਭਾਰਤੀ ਜਨਤਾ ਪਾਰਟੀ ਦੇ ਵਿੱਚ ਆ ਗਏ, ਉਹਨਾਂ ਨੇ ਆ ਕੇ ਬੀਜੇਪੀ ਦਾ ਕਾਂਗਰਸੀ ਕਰਨੀ ਕਰਨਾ ਸ਼ੁਰੂ ਕਰਤਾ ਤੇ ਜਿਹੜੇ ਪੁਰਾਣੇ ਵਰਕਰ ਸੀ, ਜਿਨ੍ਹਾਂ ਨੇ ਡਾਂਗਾ ਵੀ ਖਾਧੀਆਂ, ਜੇਲ੍ਹਾਂ ਵੀ ਕੱਟੀਆਂ, ਛਿੱਤਰ ਵੀ ਖਾਧੇ ਤੇ ਕਿਸਾਨਾਂ ਅੰਦੋਲਨ ਦੇ ਅੰਦਰ ਅਸੀਂ ਲੋਕਾਂ ਦੀ ਬੇਰੁਖੀ ਵੀ ਝੱਲੀ, ਉਹਨਾਂ ਨੂੰ ਸਾਈਡ ਤੇ ਕਰਕੇ ਇਹ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਤੇ ਕਬਜ਼ਾ ਕਰ ਲਿਆ। ਐਸੇ ਜਗ੍ਹਾ ਦੇ ਉੱਤੇ ਜਦੋਂ ਸਾਡਾ ਸਾਹ ਘੁੱਟਣ ਲੱਗਿਆ, ਸਾਨੂੰ ਮਜਬੂਰੀ ਚ ਆ ਕੇ ਆਪਣੀ ਜਿਹੜੀ ਪਾਰਟੀ ਆ ਉਹ ਚੇਂਜ ਕਰਨੀ ਪਈ ਆ। ਹੁਣ ਅਸੀਂ ਸਾਰੇ ਜਣੇ ਰਲ ਕੇ ਆਮ ਆਦਮੀ ਪਾਰਟੀ ਦੀ ਜਿੱਤ ਲਈ ਜ਼ੋਰ ਲਾ ਰਹੇ ਹਾਂ।
ਆਮ ਆਦਮੀ ਪਾਰਟੀ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਆਸ਼ਵਾਸਨ ਦਿੱਤਾ ਗਿਆ, ਕੋਈ ਕੋਈ ਪ੍ਰਧਾਨਗੀ ਦਾ ਜਾਂ ਕਿਸੇ ਤਰ੍ਹਾਂ ਦਾ ਕੋਈ ਵੀ?
ਦੇਖੋ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਮੈਂ ਭਾਰਤੀ ਜਨਤਾ ਪਾਰਟੀ ਦੇ ਬਹੁਤ ਉੱਚ ਅਹੁਦਿਆਂ ਦੇ ਉੱਤੇ ਰਹਿ ਚੁੱਕਿਆ। ਮੈਂ ਅੱਜ ਤੱਕ ਕਦੇ ਪਾਰਟੀ ਤੋਂ ਵੀ ਕੁਝ ਨਹੀਂ ਮੰਗਿਆ। ਉਸੇ ਤਰ੍ਹਾਂ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਜੇ ਆਇਆ ਤਾਂ ਆਪਦੇ ਪਿੰਡ ਦੇ ਹੀ ਆਪਦੇ ਲੋਕਾਂ ਦੀ ਸੇਵਾ ਕਰਨ ਵਾਸਤੇ ਆਇਆ, ਇੱਥੇ ਕੋਈ ਸ਼ਰਤ ਰੱਖ ਕੇ ਨਹੀਂ ਆਇਆ ਮੈਂ।
ਹੰਡਿਆਏ ਦੇ ਬੜੇ ਵੱਡੇ ਮੁੱਦੇ ਨੇ, ਭਾਵੇਂ ਉਹ ਕੋਈ ਹਸਪੀਟਲ ਦਾ ਮੁੱਦਾ ਹੋਵੇ, ਪਿੰਡ ਦੇ ਮੁੱਦੇ ਹੋਣ, ਤੁਸੀਂ ਖੁਦ ਉੱਥੋਂ ਦੇ ਜੱਦੀ ਮੁੰਡੇ, ਕਿੱਦਾਂ ਦੇ ਮੁੱਦੇ ਨੇ ਜਿਹੜੇ ਆ ਉਭਾਰ?
ਨਹੀਂ, ਇਹੀ ਗੱਲ ਨੂੰ ਸੋਚ ਕੇ ਜੀ ਮੈਂ ਐਮਸੀ ਇਲੈਕਸ਼ਨ ਦੇ ਵਿੱਚ ਦੁਬਾਰਾ ਟਰਾਈ ਕਰ ਰਿਹਾ, ਕਿਉਂਕਿ ਹੰਡਿਆਏ ਦੇ ਵਿੱਚ ਜਿਹੜਾ ਮੇਰਾ ਆਪਦਾ ਪਿੰਡ ਆ, ਉੱਥੇ ਬਹੁਤ ਸਾਰੇ ਐਸੇ ਪੈਂਡਿੰਗ ਮੁੱਦੇ ਨੇ ਜਿਨ੍ਹਾਂ ਦੇ ਲੋਕਾਂ ਨੂੰ ਲੋੜ ਆ ਹੱਲ ਦੀ ਉਹਨਾਂ ਦੀ। ਅਸੀਂ ਉਹ ਸਥਾਈ ਹੱਲ ਲਈ ਅੱਜ ਆਮ ਆਦਮੀ ਪਾਰਟੀ ਦਾ ਹਿੱਸਾ ਬਣੇ ਆ ਤਾਂ ਕਿ ਉਹ ਮੁੱਦਿਆਂ ਨੂੰ ਨਿਜਾਤ ਲੋਕਾਂ ਨੂੰ ਦਵਾਈ ਜਾ ਸਕੇ।
ਤੁਹਾਡੇ ਖੁਦ ਦੇ ਵਾਰਡ ਦੇ ਵਿੱਚੋਂ ਵੀ ਕੋਈ ਇਦਾਂ ਦੀ ਕੋਈ ਹੋਇਆ ਵੀ ਤੁਹਾਨੂੰ ਉਹ ਵਾਰਡ ਛੱਡਣਾ ਪਿਆ?
ਮੇਰਾ ਜਿਹੜਾ ਖੁਦ ਦਾ ਵਾਰਡ ਸੀ, ਉਹਦੇ ਵਿੱਚ ਕੀ ਸੀ, ਸਾਡੇ ਦੋ ਐਮਸੀਆਂ ਦੇ ਵਾਰਡ ਡੀਲਿਮਿਟੇਸ਼ਨ ਦੇ ਵਿੱਚ ਇੱਕ ਹੋ ਗਏ ਸੀ। ਜਿਹੜਾ ਦੂਸਰਾ ਕਾਉਂਸਲਰ ਸੀ, ਉਹ ਵੀ ਮੇਰੀ ਭਾਰਤੀ ਜਨਤਾ ਪਾਰਟੀ ਦਾ ਉਦੋਂ ਮੇਰੇ ਨਾਲ ਸਾਥੀ ਸੀ। ਉਹਨਾਂ ਨੇ ਉਦੋਂ ਗੁਜ਼ਾਰਿਸ਼ ਕੀਤੀ ਵੀ ਅਸੀਂ ਇਸ ਵਾਰਡ 'ਚੋਂ ਇਲੈਕਸ਼ਨ ਲੜਨਾ ਚਾਹੁੰਦੇ ਹਾਂ। ਮੈਂ ਉਹ ਵਾਰਡ ਉਹਨਾਂ ਵਾਸਤੇ ਛੱਡਤਾ ਸੀ। ਜਿਹੜਾ ਦੂਸਰਾ ਵਾਰਡ ਸੀ, ਮੇਰੇ ਨਾਲ ਲੱਗਦਾ ਵਾਰਡ, ਜਿੱਥੇ ਮੈਂ ਇੱਕ ਸਾਲ ਤੋਂ ਤਿਆਰੀ ਕਰ ਰਿਹਾ ਸੀ ਤੇ ਉੱਥੋਂ ਦਾ ਰਿਸਪੌਂਸ ਜਿਹੜਾ ਮੇਰੇ ਵਾਸਤੇ ਬਹੁਤ ਵਧੀਆ ਸੀ। ਰੱਬ ਦੀ ਕਿਰਪਾ ਨਾਲ ਚਾਹੇ ਪਾਰਟੀ ਚੇਂਜ ਹੋ ਗਈ, ਮੈਂ ਉਹ ਸੀਟ ਤੁਹਾਨੂੰ ਫਿਰ ਵੀ ਜਿੱਤ ਕੇ ਆਮ ਆਦਮੀ ਦੀ ਝੋਲੀ 'ਚ ਪਾਵਾਂਗਾ। ਦੇਖੋ, ਤੇਰਾਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਜਿਹੜੀ ਉਹ ਬਰਨਾਲਾ ਦੇ ਜਿਹੜਾ ਕਸ ਕਸਬਾ ਹੰਡਿਆਇਆ ਉੱਥੋਂ ਜਿੱਤੂਗੀ।
ਜਿਹੜੀ ਹੰਡਿਆਇਆ ਦੀ ਚੋਣ ਆ, ਉਹਦੇ 'ਚ ਸਾਡੇ ਤੇਰਾਂ ਸੀਟਾਂ ਦੇ ਜਿਹੜੀ ਚੋਣ ਹੋ ਰਹੀ ਆ, ਉਹ ਤਕਰੀਬਨ ਸਾਡੇ ਸਾਰੀਆਂ ਸੀਟਾਂ ਤੋਂ ਜਿਹੜੇ ਕੈਂਡੀਡੇਟ ਨੇ ਉਹ ਕੰਪਲੀਟ ਆ ਸਾਰੇ। ਸ਼੍ਰੋਮਣੀ ਅਕਾਲੀ ਦਲ ਤੱਕੜੀ ਨਿਸ਼ਾਨ ਤੋਂ ਜਿਹੜੇ ਸਾਰੇ ਕੈਂਡੀਡੇਟ ਇਲੈਕਸ਼ਨ ਲੜ ਰਹੇ ਆ।
ਪਿਛਲੀ ਵਾਰ ਜਿਵੇਂ ਆਪਾਂ ਜਿਹੜਾ
ਪਾਰਟੀ ਦਾ ਹੁਕਮ ਸੀਗਾ ਵੀ ਜਿੰਨੇ ਵੀ ਇਲੈਕਸ਼ਨ ਹੋ ਰਹੇ ਹੈਗੇ, ਕਾਰਪੋਰੇਸ਼ਨ ਜਾਂ ਜੋ ਵੀ ਹੋ ਰਹੇ ਆ, ਉਹਨਾਂ 'ਚ ਸਾਰਿਆਂ ਦੇ ਵਿੱਚ ਕੈਂਡੀਡੇਟ ਖੜ੍ਹੇ ਕਰਨੇ ਆ। ਔਰ ਸਾਨੂੰ ਜਿਹੜੇ ਹਾਲਾਤ ਆ ਜਿਹੜੇ ਪੰਜਾਬ ਦੇ ਅੱਜ ਆਪ ਦੇ ਵੀ ਆਪਾਂ ਦੇਖ ਰਹੇ ਆ ਔਰ ਕਾਂਗਰਸ ਦੇ ਵੀ, ਸਾਨੂੰ ਹੰਡਿਆਏ ਦੀ ਜਿਹੜੀ ਚੋਣ ਹੋਣ ਜਾ ਰਹੀ ਆ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਤਕਰੀਬਨ ਸਾਰੇ ਦੇ ਸਾਰੇ ਕੈਂਡੀਡੇਟ ਜਿਹੜੇ ਉਹ ਜਿੱਤਣਗੇ, ਸਾਡਾ ਦਾਅਵਾ ਹੈ।
ਕਿਸ ਤਰੀਕੇ ਦੇ ਮੁੱਦੇ?
ਅਕਾਲੀ ਦਲ ਦੇ ਸਮੇਂ ਸਰਕਾਰ ਦੇ ਵਿੱਚ ਸਭ ਤੋਂ ਵੱਧ ਜਿਹੜੀ ਡਿਵੈਲਪਮੈਂਟ ਹੋਈ ਆ, ਉਹ ਵੀ ਸਾਡੀ ਹੰਡਿਆਏ ਦੇ ਵਿੱਚ ਹੋਈ ਆ। ਉਸ ਤੋਂ ਬਾਅਦ ਕਾਂਗਰਸ ਦੀ ਪੰਜ ਸਾਲ ਸਰਕਾਰ ਰਹੀ ਆ, ਤਾਂ ਉਹਨਾਂ ਨੇ ਕੋਈ ਡਿਵੈਲਪਮੈਂਟ ਉੱਥੇ ਕੁਛ ਨਹੀਂ ਕੀਤਾ ਜਿਹੜਾ ਹੰਡਿਆਏ ਦੇ ਵਿੱਚ। ਤਿੰਨ ਸਾਲ ਜਿਹੜੇ ਆਪ ਪਾਰਟੀ ਦੇ ਉੱਥੇ ਹੋ ਚੁੱਕੇ ਆ, ਉਹਨਾਂ ਨੂੰ ਤਾਂ ਐਡੇ ਮਾੜੇ ਹਾਲਾਤ ਸੀ ਆ ਤੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਸੀ ਉਹਨਾਂ ਦੇ ਮਗਰ ਫਿਰਦੇ ਰਹੇ ਵੀ ਤੁਸੀਂ ਨਿਸ਼ਾਨ ਲੈ ਲਓ, ਸਾਡੇ ਵੱਲੋਂ ਇਲੈਕਸ਼ਨ ਲੜ ਲਓ। ਉਹਨਾਂ ਨੂੰ ਪੈਸਿਆਂ ਦੀ ਵੀ ਆਫਰ ਕੀਤੀ ਕਈਆਂ ਨੂੰ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਵੀ ਜੋ ਤੁਹਾਡਾ ਇਲੈਕਸ਼ਨ ਤੇ ਖਰਚਾ ਆਉਂਦਾ ਅਸੀਂ ਤੁਹਾਨੂੰ ਦਿੰਦੇ ਹਾਂ। ਔਰ ਆਪਣੇ ਜਿਹੜੇ ਉਹਨਾਂ ਦੇ ਵਰਕਰ ਨੇ ਉਹਨਾਂ ਤੇ ਉਹਨਾਂ ਨੂੰ ਭਰੋਸਾ ਨਹੀਂ, ਉਹਨਾਂ ਨੂੰ ਉਹਨਾਂ ਨੇ ਟਿਕਟਾਂ ਨਹੀਂ ਦਿੱਤੀਆਂ। ਵੱਖ-ਵੱਖ ਪਾਰਟੀਆਂ ਦੇ ਵਿੱਚੋਂ ਲਿਜਾ ਕੇ ਆ ਦੋ ਦਿਨਾਂ ਦੇ ਵਿੱਚ ਉਹਨਾਂ ਨੇ ਜਿਹੜੀਆਂ ਟਿਕਟਾਂ ਦਿੱਤੀਆਂ ਨੇ। ਇਹੋ ਜਿਹੇ ਹਾਲਾਤ ਜਿਹੜੇ ਮੌਜੂਦਾ ਸਰਕਾਰ ਦੇ ਬਣੇ ਵੇ ਆ ਹੰਡਿਆਏ।
ਜੇਕਰ ਗੱਲ ਕਰੀਏ ਜਿਵੇਂ ਸਰਪੰਚੀ ਦੇ ਵਿੱਚ।
ਅਸੀਂ ਆਪਦੀ ਲੜਾਈ ਲੜਾਂਗੇ, ਜੇ ਕੋਈ ਧੱਕਾ ਕਰਨਗੇ ਅਸੀਂ ਬਰਦਾਸ਼ਤ ਨਹੀਂ ਕਰਨਾ। ਅਸੀਂ ਲੜਾਈ ਮੂਹਰੇ ਹੋ ਕੇ ਲੜਾਂਗੇ, ਅਸੀਂ ਕਿਸੇ ਵਰਕਰ ਜਾਂ ਸਾਡੇ ਕੈਂਡੀਡੇਟ ਨਾਲ ਧੱਕਾ ਨਹੀਂ ਹੋਣ ਦਿਆਂਗੇ।
ਠੀਕ ਹੈ ਸਰ।